Welcome to our YouTube channel. ਹੁਣ ਅਸੀਂ ਬਾਬਾ ਦੀਪ ਸਿੰਘ ਗੁਰਦੁਆਰੇ ਜਾ ਰਹੇ ਹਾਂ। ਫਿਰ ਤੁਹਾਨੂੰ ਉੱਧਰ ਅਸੀਂ ਬਾਬਾ ਦੀਪ ਸਿੰਘ ਗੁਰਦੁਆਰੇ ਵਿਖਾਵਾਂਗੇ। ਅੱਜ ਨਾਲੇ ਤੁਹਾਨੂੰ ਬਾਬਾ ਜੀ ਦਰਸ਼ਨ ਕਰਾਉਂਦੇ ਆ। ਅੱਜ ਅਸੀਂ ਉੱਧਰ ਮਿਲਦੇ ਆ ਬਾਬਾ ਦੀਪ ਸਿੰਘ ਗੁਰਦੁਆਰੇ। ਹੈਲੋ ਫਰੈਂਡ, ਆ ਦੇਖੋ, ਆ ਕਿੰਨਾ ਵਧੀਆ ਮੌਸਮ ਹੋ ਰਿਹਾ ਵਾ। ਹੁਣ ਅਸੀਂ ਪਹੁੰਚਣ ਹੀ ਲੱਗੇ ਆ ਬਾਬਾ ਦੀਪ ਸਿੰਘ ਗੁਰਦੁਆਰੇ। ਹੁਣ ਅਸੀਂ ਪਹੁੰਚਣ ਲੱਗੇ, ਤੁਹਾਨੂੰ ਦਿਖਾਉਂਦੇ ਆ।
ਤੁਸੀਂ ਵੀ ਜਾਇਆ ਕਰੋ।
ਤੁਸੀਂ ਵੀ ਜਾਇਆ ਕਰੋ। ਏਦਾਂ ਦੇ ਇੱਧਰ ਬਹੁਤ ਦਰਸ਼ਨ ਕਰਿਆ ਕਰੋ। ਦੇਖੋ, ਅਸੀਂ ਕਿੱਧਰ ਪਹੁੰਚ ਗਏ ਆ। ਆ ਵੇਖੋ। ਹੁਣ ਅਸੀਂ ਪਹੁੰਚਣ ਲੱਗੇ, ਬਹੁਤ ਨੇੜੇ ਆ। ਵਾਹਿਗੁਰੂ ਵਾਹਿਗੁਰੂ। ਫਾਈਨਲੀ ਹੁਣ ਅਸੀਂ ਬਾਬਾ ਦੀਪ ਸਿੰਘ ਗੁਰਦੁਆਰੇ ਪਹੁੰਚ ਗਏ। ਅਸੀਂ ਤੁਹਾਨੂੰ ਅੰਦਰ ਮਿਲਦੇ ਹਾਂ, ਦਰਸ਼ਨ ਕਰਾਉਂਦੇ ਆ।
ਦਰਸ਼ਨ ਕਰਾਉਂਦੇ ਆ।
ਚਲੋ। ਦੇਖੋ, ਅਸੀਂ ਬਾਬਾ ਦੀਪ ਸਿੰਘ ਗੁਰਦੁਆਰੇ ਪਹੁੰਚ ਗਏ ਆ। ਆ ਦੇਖੋ, ਸੰਡੇ ਦੀ ਵਜ੍ਹਾ ਤੋਂ ਇੰਨੀ ਭੀੜ ਆ। ਅਸੀਂ ਬਾਬਾ ਦੀਪ ਸਿੰਘ ਪਹੁੰਚ ਗਏ ਸੀਗੇ।
ਹੈਲੋ ਫਰੈਂਡਸ, ਆ ਦੇਖੋ, ਲਾਈਟਿੰਗ ਬਹੁਤ ਸੋਹਣੀ ਕੀਤੀ ਹੋਈ ਆ ਤੇ ਅੱਜ ਭੀੜ ਬਹੁਤ ਜ਼ਿਆਦਾ ਸੰਡੇ ਕਰਕੇ। ਤੇ ਆਹ ਗੁਰਦੁਆਰਾ ਸਾਹਿਬ ਨਵਾਂ ਬਣਦਾ ਪਿਆ ਜਿਹੜਾ ਉਹ ਆ। ਤੇ ਅੱਜ ਲਾਈਨ ਐਡੀ ਲੰਬੀ ਲੱਗੀ ਹੋਈ ਸੀਗੀ ਨਾ, ਪੁੱਛੋ ਨਾ ਤੁਸੀਂ, ਜਾਣੀ ਕਿ ਉਹ ਬਾਹਰ ਤੱਕ ਲਾਈਨ ਲੱਗੀ ਹੋਈ ਸੀ। ਤੇ ਆ ਗੁਰਦੁਆਰਾ ਸਾਹਿਬ ਸਾਹਮਣੇ ਬਾਬਾ ਬੁੱਢਾ ਜੀ ਦਾ ਤੇ ਸਿੰਘ ਸਭਾ ਗੁਰਦੁਆਰਾ ਜੋ ਬਹੁਤ, ਇੱਥੇ ਵੀ ਰਸ਼ ਬਹੁਤ ਸੀਗਾ ਅੱਜ ਤੇ ਲੋਕੀ ਬਹੁਤ।
ਕਹਿ ਨਾਨਕ ਸੱਚੇ ਸਾਹਿਬ ਕਿਆ ਨਾਹੀ ਘਰ ਤੇਰੈ, ਸਾਚਾ ਨਾਮ ਮੇਰਾ ਆਧਾਰੋ। ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆਂ। ਹਰ ਸਾਂਚ ਸੁਖ ਮਨ ਆਏ ਵਸਿਆ, ਜਿਨ ਇੱਛਾ ਸਭ ਪੁਜਾਈਆਂ। ਸਦਾ ਕੁਰਬਾਨ ਕੀਤਾ ਗੁਰੂ ਵਟੋ, ਤਿਸ ਦੀਆਂ ਇਹ ਵਡਿਆਈਆਂ। ਕਹੈ ਨਾਨਕ ਸੁਣੋ ਸੰਤ ਲਾਗੇ, ਕਹੈ ਨਾਨਕ ਤੈ ਸੁਖ ਹੋਆ। ਆਨੰਦ ਸੁਹੋੜ ਨਾਨਕ ਨਾਮ ਮਿਲੈ ਤਾਂ ਜੀਵਾ। ਤਨ ਮਨ
ਫਰੈਂਡਸ, ਹੁਣ ਅਸੀਂ ਘਰੇ ਪਹੁੰਚਣ ਲੱਗੇ ਹਾਂ। ਬਾਬਾ ਦੀਪ ਸਿੰਘ ਦੇ ਬਹੁਤ ਭੀੜ ਸੀ। ਹੁਣ ਅਸੀਂ ਘਰੇ ਪਹੁੰਚ ਗਏ ਤਾਂ ਅਸੀਂ ਲੇਟ ਹੋ ਗਏ ਸੀ। ਉੱਧਰ ਬਹੁਤ ਭੀੜ ਸੀਗੀ, ਤਾਂ ਹੀ ਉੱਧਰ ਰਾਤ ਹੋ ਗਈ ਸੀਗੀ। ਹੁਣ ਅਸੀਂ ਪਹੁੰਚਣ ਲੱਗੇ ਹਾਂ। ਜੇ ਤੁਹਾਨੂੰ ਆਹ ਵਾਲੀ ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ ਕਰਿਓ। ਬਾਏ the next video. Okay friends, bye.